ਅੱਜ ਕੱਲ ਆਪਾਂ ਵੀਡੀਓਜ਼ ਦੇਖਦੇ ਹਾਂ, ਬੜੇ ਨੌਜਵਾਨ ਨਸ਼ੇ ਦੀ ਮੈਂ ਕਹਿੰਦਾ ਦਲਦਲ ਦੇ ਵਿੱਚ ਧੱਸਦੇ ਜਾਂਦੇ ਨੇਗੇ।
ਸਟ੍ਰੈਸ, ਟੈਨਸ਼ਨ, ਬੇਰੁਜ਼ਗਾਰੀ, ਇਹ ਚੀਜ਼ਾਂ ਕਿਤੇ ਨਾ ਕਿਤੇ ਟੁੱਟਦੇ ਹੋਏ ਰਿਸ਼ਤੇ।
ਬੜੇ ਲੋਕ ਉਹਨਾਂ ਦਾ ਨਸ਼ਾ ਛਡਵਾ ਵੀ ਰਹੇ ਨੇ, ਕਿਵੇਂ ਛਡਵਾ ਰਹੇ ਨੇ ਤੇ ਪਹਿਲੇ ਦਿਨ ਦੇ ਵਿੱਚ ਕਿਵੇਂ ਛਡਵਾ ਰਹੇ ਨੇ, ਉਹ ਵੀ ਅੱਜ ਗੱਲਬਾਤ ਕਰਨ ਦੇ ਲਈ ਬੇਲਾ ਦੇ ਵਿੱਚ ਪਹੁੰਚੇ ਹੋਏ ਹਾਂ।
ਸਵਾਦ ਚਸਕਾ ਕਿ ਹਾਂ ਯਾਰ ਆਹ ਬੰਦਾ ਇਹ ਖਾਂਦਾ ਜਾਂ ਮੈਂ ਇਹ ਖਾਂਦਾ ਤੇ ਤੂੰ ਵੀ ਖਾ ਕੇ ਦੇਖ, ਉੱਥੋਂ ਇਹਨਾਂ ਦੀ ਸ਼ੁਰੂਆਤ ਹੋ ਜਾਂਦੀ ਹੈ। ਅੱਜ ਸਾਡੀ ਨੌਜਵਾਨ ਪੀੜ੍ਹੀ ਬੜੀ ਫਰਸਟ੍ਰੇਟ ਹੋਈ ਹੋਈ ਆ, ਪੜ੍ਹੇ ਲਿਖੇ ਬੱਚਿਆਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ।
ਡਾਕਟਰ ਐਸ ਐਸ ਕੁੰਡਲ ਹੋਣਾ ਕੁੰਡਲ ਸੋਹਣਾ ਦੇ ਕੋਲ ਗੱਲਬਾਤ ਕਰਨੀ ਆ ਵੀ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਨੌਜਵਾਨ ਅੱਜ ਅੱਜ ਦੇ ਦਿਨ, ਅੱਜ ਦੇ ਸਮੇਂ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਕੱਢ ਰਹੇ ਹੋ।
ਕਾਮਯਾਬੀ ਮਿਲਣ ਦਾ ਕਾਰਨ ਤੇ ਹੈਗਾ ਗੁਰੂ ਸਾਹਿਬ ਦੀ ਬਖਸ਼ਿਸ਼ ਤੇ ਠੀਕ ਹੋਏ ਮਰੀਜ਼ਾਂ ਦੀਆਂ ਅਸੀਸਾਂ।
ਜੀ
ਸਮਾਜ ਦੇ ਵਿੱਚ ਸਾਡੇ ਰਿਸ਼ਤੇ ਨੇ ਦਿਨ ਪ੍ਰਤੀ ਦਿਨ ਟੁੱਟਦੇ ਜਾ ਰਹੇ ਆ।
ਅੱਛਾ, ਫਿਰ ਤੁਹਾਡੇ ਕੋਲ ਅਜਿਹਾ ਖਾਸ ਕੀ ਆ ਫਿਰ ਜਿਹੜਾ ਨਸ਼ਾ ਤੁਸੀਂ ਪਹਿਲੇ ਦਿਨੋਂ ਛਡਵਾ ਰਹੇ ਹੋ?
ਇੱਕ ਤੇ ਅਕਾਲ ਪੁਰਖ ਦੀ ਬਖਸ਼ਿਸ਼ ਹੈਗੀ ਉਹ ਹੈਗੀ ਆ, ਦੂਸਰਾ ਸਾਡੇ ਕੋਲ ਮੈਡੀਕਲ ਆਯੁਰਵੈਦਿਕ ਮੈਡੀਸਨ ਆ ਸਾਡੇ ਕੋਲ, ਜਿਹਦੇ 'ਚ ਅਸੀਂ ਬੇਸ਼ਕੀਮਤੀ ਜੜੀਆਂ ਬੂਟੀਆਂ ਪਾਈਆਂ ਹੋਈਆਂ।
ਠੀਕ ਹੈ ਜੀ। ਜੀ।
ਔਰ ਅੱਜ ਤੋਂ ਨਹੀਂ, ਮਤਲਬ ਮੈਨੂੰ ਸਤਾਈ ਅਠਾਈ ਸਾਲ ਹੋ ਗਏ ਕੰਮ ਕਰਦੇ ਆ।
ਸਰ, ਜਿਵੇਂ ਕੋਈ ਤੁਹਾਡੀ ਮੈਡੀਸਨ ਲੈ ਰਿਹਾ ਵਾ, ਕਿਹੜੀਆਂ ਕਿਹੜੀਆਂ ਫਿਰ ਸਮੱਸਿਆਵਾਂ ਆਉਂਦੀਆਂ ਨੇ ਉਹਨੂੰ ਲੈਂਦੇ ਸਮੇਂ ਪਰ?
ਦੇਖੋ, ਜਦੋਂ ਸਾਡੇ ਕੋਲ ਮਰੀਜ਼ ਆਉਂਦਾ ਉਹਨੂੰ ਬੜੀ ਬੇਚੈਨੀ ਹੁੰਦੀ ਆ, ਸਰੀਰ ਟੁੱਟਦਾ, ਤਰੇਲੀਆਂ ਆਉਂਦੀਆਂ, ਨੀਂਦ ਨਹੀਂ ਆਉਂਦੀ, ਉਹਨੂੰ ਕੁਝ ਵੀ ਚੰਗਾ ਨਹੀਂ ਲੱਗਦਾ।
ਜੀ।
ਜਿਸ ਬੰਦੇ ਨੂੰ ਭਰੋਸਾ ਨਹੀਂ ਨਾ ਹੈ, ਉਹ ਆਵੇ ਇੱਥੇ ਬੈਠ ਕੇ ਦਵਾਈ ਖਾਵੇ, ਘੰਟਾ ਬਿਠਾਵਾਂਗੇ ਉਹਨੂੰ, ਘੰਟੇ ਬਾਅਦ ਇਹ ਮਰੀਜ਼ ਜਿਹੜਾ ਲਿਟਦਾ ਆਉਂਦਾ, ਟੁੱਟਿਆ ਭੱਜਿਆ ਆਉਂਦਾ ਆ, ਜਿਹਤੋਂ ਬੈਠਿਆ ਨਹੀਂ ਜਾਂਦਾ, ਸਫ਼ਰ ਨਹੀਂ ਕੀਤਾ ਜਾਂਦਾ, ਘੰਟੇ ਕੁ ਬਾਅਦ ਬੰਦਾ ਉਹ ਕਹਿੰਦਾ ਵੀ ਚਲੋ ਯਾਰ ਮੈਂ ਬਿਲਕੁਲ ਠੀਕ ਹਾਂ, ਦਵਾਈ ਦਿਓ ਜੀ ਮੈਂ ਜਾਵਾਂ।
ਹੂੰ ਹੂੰ ਜੀ।
ਤੁਧ ਆਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੈ ਮੇਰਾ। ਅਕਾਲ ਪੁਰਖ ਵਾਹਿਗੁਰੂ ਦੀ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਹੀ ਹੈ ਚੱਲ ਰਿਹਾ।
ਨੰਬਰ ਸਕਰੀਨ ਉੱਪਰ ਦਿੱਤੇ ਹੋਏ ਨੇ ਤੇ ਕਿਰਪਾ ਕਰਕੇ ਨਾ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ। ਸ਼ੇਅਰ ਤਾਂ ਕਰਨੀ ਆ ਵੀ ਯਾਰ ਕਿਸੇ ਦਾ ਪਰਿਵਾਰ ਪਰਿਵਾਰ ਦਾ ਜੀ ਆ ਜਿਹੜਾ ਨਸ਼ੇ ਦੀ ਦਲਦਲ ਦੇ ਵਿੱਚ ਕਿਤੇ ਖਤਮ ਨਾ ਹੋ ਜਾਵੇ, ਤਾਂ ਕਰਕੇ ਵੀਡੀਓ ਸ਼ੇਅਰ ਕਰਵਾਉਣੀ ਆ।
ਸਤਿ ਸ਼੍ਰੀ ਅਕਾਲ ਦੋਸਤੋ, Love Punjab ਦੇਖ ਰਹੇ ਹੋ ਤੁਸੀਂ ਤੇ ਮੈਂ baljinder ਸਿੰਘ। ਸੋ ਦੋਸਤੋ, ਅੱਜ ਕੱਲ੍ਹ ਆਪਾਂ ਵੀਡੀਓਜ਼ ਦੇਖਦੇ ਹਾਂ, ਬੜੇ ਨੌਜਵਾਨ ਨਸ਼ੇ ਦੀ ਮੈਂ ਕਹਿੰਦਾ ਦਲਦਲ ਦੇ ਵਿੱਚ ਧੱਸਦੇ ਜਾਂਦੇ ਨੇਗੇ। ਬੜੇ ਲੋਕ ਉਹਨਾਂ ਦਾ ਨਸ਼ਾ ਛਡਵਾ ਵੀ ਰਹੇ ਨੇ, ਕਿਵੇਂ ਛਡਵਾ ਰਹੇ ਨੇ ਤੇ ਪਹਿਲੇ ਦਿਨ ਦੇ ਵਿੱਚ ਕਿਵੇਂ ਛਡਵਾ ਰਹੇ ਨੇ, ਉਹ ਵੀ ਅੱਜ ਗੱਲਬਾਤ ਕਰਨ ਦੇ ਲਈ ਬੇਲਾ ਦੇ ਵਿੱਚ ਪਹੁੰਚੇ ਹੋਏ ਹਾਂ, ਚਮਕੌਰ ਸਾਹਿਬ ਕੋਲ ਪਹੁੰਚੇ ਹੋਏ ਹਾਂ, ਡਾਕਟਰ ਐਸ ਐਸ ਕੁੰਡਲ ਹੋਣਾ ਕੁੰਡਲ ਸੋਹਣਾ ਦੇ ਕੋਲ ਗੱਲਬਾਤ ਕਰਨੀ ਆ ਵੀ ਨਸ਼ੇ ਦੀ ਦਲਦਲ ਦੇ ਵਿੱਚ ਫਸੇ ਨੌਜਵਾਨ ਅੱਜ ਅੱਜ ਦੇ ਦਿਨ, ਅੱਜ ਦੇ ਸਮੇਂ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਕੱਢ ਰਹੇ ਹੋ। ਸਾਡੇ ਨਾਲ ਸਰ ਮੌਜੂਦ ਹੋਣਗੇ, ਗੱਲਬਾਤ ਕਰਾਂਗੇ। ਸਰ ਸਤਿ ਸ਼੍ਰੀ ਅਕਾਲ, ਠੀਕ ਹੋ ਜੀ?
ਸਤਿ ਸ਼੍ਰੀ ਅਕਾਲ baljinder ਸਿੰਘ ਜੀ।
ਸਰ, ਬੜੇ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਮੈਂ ਕਹਿੰਦਾ ਫਸੇ ਹੋਏ ਨੇ। ਪਹਿਲਾਂ ਤਾਂ ਆਪਣਾ ਸਵਾਲ ਹੀ ਹੋਊ ਵੀ ਉਹ ਨਸ਼ੇ ਦੇ ਵਿੱਚ ਆਉਂਦੇ ਕਿਉਂ ਨੇ ਨੌਜਵਾਨ, ਅੱਜ ਕੱਲ੍ਹ ਪੀੜ੍ਹੀ ਹੈ ਜਿਹੜੀ ਆਉਂਦੀ ਕਿਉਂ ਆ?
ਬਿਲਕੁਲ, ਤੁਹਾਡਾ ਸਵਾਲ ਬੜਾ ਧਿਆਨ ਖਿੱਚਣ ਖਿੱਚਣ ਵਾਲਾ ਹੈ।
ਜੀ।
ਅੱਜ ਸਾਡੀ ਨੌਜਵਾਨ ਪੀੜ੍ਹੀ ਬੜੀ ਫਰਸਟਰੇਟ ਹੋਈ ਹੋਈ ਆ।
ਜੀ।
ਪੜ੍ਹੇ ਲਿਖੇ ਬੱਚਿਆਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ।
ਬਿਲਕੁਲ
ਸਮਾਜ ਦੇ ਵਿੱਚ ਸਾਡੇ ਰਿਸ਼ਤੇ ਨੇ ਦਿਨ ਪ੍ਰਤੀ ਦਿਨ ਟੁੱਟਦੇ ਜਾ ਰਹੇ ਆ।
ਬਿਲਕੁਲ ਸਰ।
ਸਟਰੈਸ, ਟੈਨਸ਼ਨ, ਬੇਰੁਜ਼ਗਾਰੀ, ਇਹ ਚੀਜ਼ਾਂ ਕਿਤੇ ਨਾ ਕਿਤੇ ਟੁੱਟਦੇ ਹੋਏ ਰਿਸ਼ਤੇ ਬੰਦੇ ਨੂੰ ਇਸ ਸੁਸਾਇਟੀ ਵੱਲ ਜਾਂ ਕੁਛ ਸਾਡੀ ਸੁਸਾਇਟੀ ਸਵਾਦ ਚਸਕਾ ਕਿ ਹਾਂ ਯਾਰ ਆਹ ਬੰਦਾ ਇਹ ਖਾਂਦਾ ਜਾਂ ਮੈਂ ਇਹ ਖਾਂਦਾ ਅਤੇ ਤੂੰ ਵੀ ਖਾ ਕੇ ਦੇਖ, ਉੱਥੋਂ ਇਹਨਾਂ ਦੀ ਸ਼ੁਰੂਆਤ ਹੋ ਜਾਂਦੀ ਆ।
ਜੀ। ਬਿਲਕੁਲ। ਜੀ। ਹੂੰ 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 ਮਤਲਬ ਦੇਖੋ ਦੇਖ ਹੀ ਲੱਗ ਜਾਂਦੇ ਨੇ ਕਿਤੇ ਨਾ ਕਿਤੇ।
ਬਿਲਕੁਲ ਹਾਂ, ਆਪਾਂ ਦੇਖਾ ਦੇਖੀ ਰੀਸੋ ਰੀਸੀ ਇਹ ਚੀਜ਼ਾਂ ਚੱਲਦੀਆਂ ਨੇ।
ਜੀ, ਜਿਵੇਂ ਮੈਂ ਬੋਲ ਕੇ ਆਇਆ ਨਾ ਵੀ ਬੜੇ ਲੋਕ ਇਹ ਨਸ਼ਾ ਛਡਵਾ ਵੀ ਰਹੇ ਨੇ, ਬੜੀ ਮੈਂ ਕਹਿੰਦਾ ਚਾਰੇ ਪਾਸੇ ਹਵਾ ਫੈਲੀ ਹੋਈ ਆ ਵੀ ਆ ਜਾਓ ਸਾਡੇ ਕੋਲ ਨਸ਼ਾ ਛਡਵਾ ਦਾਂਗੇ, ਆ ਜਾਓ ਅਸੀਂ ਐਂ ਕਰ ਦਾਂਗੇ, ਤੁਹਾਨੂੰ ਐਂ ਤੋੜ ਨਹੀਂ ਲੱਗਣ ਦਿੰਦੇ, ਪਰ ਤੁਸੀਂ ਵੀ ਨਸ਼ਾ ਛਡਵਾ ਰਹੇ ਹੋ।
ਜੀ ਬਿਲਕੁਲ, ਹਾਂਜੀ ਜੀ।
ਇਹ ਮਤਲਬ ਕਿਸ ਤਰ੍ਹਾਂ ਜਿਹੜਾ ਤੁਸੀਂ ਛਡਵਾਉਂਦੇ ਹੋ ਅਤੇ ਕਿਵੇਂ ਇਹ ਕਾਮਯਾਬੀ ਫਿਰ ਮਿਲ ਰਹੀ ਹੈ ਤੁਹਾਨੂੰ?
ਕਾਮਯਾਬੀ ਮਿਲਣ ਦਾ ਕਾਰਨ ਤਾਂ ਹੈਗਾ ਗੁਰੂ ਸਾਹਿਬ ਦੀ ਬਖਸ਼ਿਸ਼ ਅਤੇ ਠੀਕ ਹੋਏ ਮਰੀਜ਼ਾਂ ਦੀਆਂ ਅਸੀਸਾਂ।
ਜੀ। ਜੀ।
ਜਦੋਂ ਤੁਹਾਡੇ ਕੋਲ ਨਾ ਕਿਸੇ ਦੀ ਬਖਸ਼ਿਸ਼ ਹੋਵੇ, ਖਾਸ ਕਰਕੇ ਪਰਮੇਸ਼ਰ ਦੀ ਬਖਸ਼ਿਸ਼, ਅਕਾਲ ਪੁਰਖ ਦੀ ਹੋਵੇ, ਗੁਰੂ ਦੀ ਬਖਸ਼ਿਸ਼ ਹੋਵੇ, ਅਤੇ ਉਹਨਾਂ ਮਾਵਾਂ ਦੀਆਂ ਜਿਹੜੀਆਂ ਬਹੁਤ ਦੁਖੀ ਨੇ, ਸਾਡੇ ਕੋਲ ਰੋਂਦੀਆਂ ਆਉਂਦੀਆਂ ਨੇ, ਜਾਂ ਉਹ ਪਿਓ ਜਿਹੜੇ ਆ ਕੇ ਇੱਥੇ ਬੈਠੇ ਹੰਝੂ ਵਹਾਉਂਦੇ ਆ, ਅਤੇ ਜਦੋਂ ਉਹਨਾਂ ਦਾ ਬੱਚਾ ਠੀਕ ਹੁੰਦਾ ਨਾ, ਬੜੀਆਂ ਅਸੀਸਾਂ ਦਿੰਦੇ ਨੇ ਉਹ, ਅਤੇ ਉਹ ਅਸੀਸਾਂ ਸਦਕਾ ਅਸੀਂ ਕਾਮਯਾਬ ਹਾਂ।
ਹੂੰ ਹੂੰ ਜੀ। ਬਿਲਕੁਲ। ਹੂੰ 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 ਜੀ।
ਬਾਕੀ ਗੱਲ ਕੀਤੀ ਸੀ ਤੁਸੀਂ ਬਈ ਬੜੇ ਲੋਕ ਆਫਿਸ ਖੋਲ੍ਹ ਕੇ ਬੈਠੇ ਆ। ਮੈਨੂੰ ਨਾ ਇਸ ਸ਼ਬਦ ਦੇ ਨਾਲ ਜਦੋਂ ਕੋਈ ਫੋਨ ਕਰਦਾ ਵੀ ਡਾਕਟਰ ਸਾਹਿਬ ਤੁਹਾਡਾ ਆਫਿਸ ਕਿੱਥੇ ਆ ਜੀ, ਅਤੇ ਮੈਨੂੰ ਅਲਰਜੀ ਜਿਹੀ ਹੁੰਦੀ ਆ ਯਾਰ।
ਬਿਲਕੁਲ। ਹੂੰ ਹੂੰ ਜੀ।
ਮੈਂ ਮਤਲਬ ਵੀ ਕਿਉਂਕਿ ਇਹ ਚੀਜ਼ਾਂ ਹੁਣ ਥਾਂ ਥਾਂ ਪਰ ਥਾਂ ਲੋਕ ਬੜਾ ਕੁਛ ਸੋਸ਼ਲ ਮੀਡੀਆ 'ਤੇ ਵੀ ਮੈਂ ਵੀ ਦੇਖਦਾ ਅਤੇ ਉਹ ਥਾਂ ਥਾਂ ਬੈਠੇ ਨੇ ਮਤਲਬ, ਅਤੇ ਲੋਕ ਉਸ ਠ ਠੱਗੀ ਦਾ ਸ਼ਿਕਾਰ ਹੋ ਚੁੱਕੇ ਆ।
ਹੂੰ ਹੂੰ ਜੀ। ਜੀ।
ਸਾਡਾ ਆਫਿਸ ਨਹੀਂ ਹੈ, ਸਾਡਾ ਕਲੀਨਿਕ ਆ।
ਮੈਂ ਕਹਿੰਦਾ ਉਹ ਆਫਿਸ ਵਾਲੇ ਲੋਕ ਤੁਹਾਡੇ ਕੋਲ ਵੀ ਕਈ ਵਾਰ ਠੱਗੀ ਦਾ ਹੋਏ ਹੋਏ ਨਾ, ਠੱਗੇ ਹੋਏ ਲੋਕ ਤੁਹਾਡੇ ਕੋਲ ਪਹੁੰਚਦੇ ਵੀ ਹੋਣਗੇ, ਦਾ ਤੰਗ ਪਰੇਸ਼ਾਨ ਹੋਏ ਹੋਏ ਲੋਕ।
ਬਿਲਕੁਲ, ਲੋਕ ਕਹਿ ਇਹ ਵੀ ਕਹਿ ਦਿੰਦੇ ਵੀ ਤੁਸੀਂ ਪਹਿਲਾਂ ਦਵਾਈ ਭੇਜੋ, ਅਸੀਂ ਤੁਹਾਨੂੰ ਬਾਅਦ 'ਚ ਪੇਮੈਂਟ ਕਰਾਂਗੇ ਜੀ, ਸਾਨੂੰ ਅਸੀਂ ਫਲਾਣੇ ਨੂੰ ਇੰਨੇ ਪੈਸੇ ਪਾਏ ਸੀ, ਉਹਨੇ ਸਾਡੀ ਮੈਡੀਸਨ ਨਹੀਂ ਭੇਜੀ।
ਜੀ।
ਅਤੇ ਮੈਂ ਤਾਂ ਫਿਰ ਕਹਿ ਦਿੰਦਾ ਭਾਈ ਜੇ ਤੈਨੂੰ ਭਰੋਸਾ ਹੈ ਤਾਂ ਤੇਰਾ ਮਰੀਜ਼ ਵੀ ਠੀਕ ਕਰ ਦਾਂਗੇ, ਤੇਰੀ ਦਵਾਈ ਵੀ ਪਹੁੰਚ ਜੂਗੀ, ਅਤੇ ਜੇ ਤੈਨੂੰ ਭਰੋਸਾ ਨਹੀਂ ਹੈਗਾ ਤਾਂ ਫਿਰ ਗੱਲ ਹੀ ਖਤਮ ਹੈ, ਆਪਾਂ ਬਹੁਤੀ ਗੱਲ ਨਹੀਂ ਕਰੀਦੀ।
ਹੂੰ ਹੂੰ ਜੀ। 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 ਅੱਛਾ, ਫਿਰ ਤੁਹਾਡੇ ਕੋਲ ਅਜਿਹਾ ਖਾਸ ਕੀ ਆ ਫਿਰ ਜਿਹੜਾ ਨਸ਼ਾ ਤੁਸੀਂ ਪਹਿਲੇ ਦਿਨੋਂ ਛੁਡਵਾ ਰਹੇ ਹੋ?
ਉਹਦੇ 'ਚ ਦੇਖੋ, ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਕਿਹਾ ਸੀਗਾ, ਇੱਕ ਤਾਂ ਅਕਾਲ ਪੁਰਖ ਦੀ ਬਖਸ਼ਿਸ਼ ਹੈਗੀ ਉਹ ਹੈਗੀ ਆ, ਦੂਸਰਾ ਸਾਡੇ ਕੋਲ ਮੈਡੀਕਲ ਆਯੁਰਵੈਦਿਕ ਮੈਡੀਸਨ ਆ ਸਾਡੇ ਕੋਲ, ਜਿਹਦੇ 'ਚ ਅਸੀਂ ਬੇਸ਼ਕੀਮਤੀ ਜੜੀਆਂ ਬੂਟੀਆਂ ਪਾਈਆਂ ਹੋਈਆਂ।
ਜੀ। ਠੀਕ ਹੈ ਸਰ। ਜੀ।
ਔਰ ਅੱਜ ਤੋਂ ਨਹੀਂ, ਮਤਲਬ ਮੈਨੂੰ ਸਤਾਈ ਅਠਾਈ ਸਾਲ ਹੋ ਗਏ ਕੰਮ ਕਰਦੇ ਹਾਂ, ਅਤੇ ਮਹਾਰਾਜ ਦੀ ਕਿਰਪਾ ਦੇ ਨਾਲ ਹੁਣ ਤਾਂ ਚੱਲ ਸੋ ਚੱਲ ਗੱਲ ਬਣੀ ਹੋਈ ਆ।
ਹੂੰ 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 ਜੀ।
ਅਤੇ ਉਹ ਜਿਹੜੀਆਂ ਇਸ ਤਰ੍ਹਾਂ ਦੀਆਂ ਬੇਸ਼ਕੀਮਤੀ ਜੜੀਆਂ ਬੂਟੀਆਂ ਪਾਈਆਂ ਹੋਈਆਂ ਨੇ ਨਾ, ਉਹਨਾਂ ਨੂੰ ਅਸੀਂ ਅਸਲ 'ਚ ਕੀ ਆ, ਮਰੀਜ਼ ਦਾ ਪਹਿਲਾਂ ਤਾਂ ਭਰੋਸਾ ਜਿੱਤਣਾ ਹੁੰਦਾ।
ਜੀ। ਬਿਲਕੁਲ ਸਰ।
ਜੇ ਤੁਹਾਡੇ 'ਤੇ ਟਰਸਟ ਹੈ ਅਗਲੇ ਨੂੰ ਤਾਂ ਤੁਸੀਂ ਇਹਦਾ ਨਸ਼ਾ ਵੀ ਛੁਡਾ ਸਕਦੇ ਹੋ।
ਹੂੰ ਹੂੰ ਹੂੰ।
ਜੇ ਮਰੀਜ਼ ਨੂੰ ਟਰਸਟ ਨਹੀਂ ਹੈ ਫਿਰ ਤੁਸੀਂ ਜੋ ਮਰਜ਼ੀ ਦੇਈ ਜਾਓ, ਉਹਨੂੰ ਆਰਾਮ ਨਹੀਂ ਕਰ ਹੁੰਦਾ।
ਜੀ। ਮਤਲਬ ਪਹਿਲੇ ਦਿਨ ਹੀ ਫਿਰ ਤੋੜ ਵੀ ਨਹੀਂ ਲੱਗੂਗੀ, ਪਹਿਲੇ ਦਿਨ ਹੀ ਨਸ਼ਾ ਛੱਡ ਦੂ ਬੰਦਾ ਇਹ?
ਬਿਲਕੁਲ ਹਾਂਜੀ ਹਾਂ, ਬਿਲਕੁਲ।
ਜੀ।
ਮਰੀਜ਼ ਪਹਿਲੇ ਦਿਨ ਤੋਂ ਹੀ ਨਸ਼ਾ ਵੀ ਛੱਡੂਗਾ, ਉਹਦੀ ਤੋੜ ਵੀ ਨਹੀਂ ਲੱਗੂਗੀ।
ਹੂੰ।
ਜਿਹੜੀਆਂ ਉਹਦੀ ਸਮੱਸਿਆਵਾਂ ਨੇ ਨਾ, ਮੋਟੀਆਂ-ਮੋਟੀਆਂ ਸਮੱਸਿਆਵਾਂ, ਜਿਵੇਂ ਮਰੀਜ਼ ਨੂੰ ਨੀਂਦ ਨਹੀਂ ਜੀ ਆਉਂਦੀ, ਬੇਚੈਨੀ ਰਹਿੰਦੀ ਆ, ਤਰੇਲੀਆਂ ਪੈਂਦੀਆਂ, ਲੂਜ ਮੋਸ਼ਨ ਆ, ਛਿੱਕਾਂ ਲੱਗਦੀਆਂ, ਭੁੱਖ ਨਹੀਂ ਲੱਗਦੀ, ਉਲਟੀ ਆਉਂਦੀ ਆ, ਸਟਰੈਸ ਆ, ਟੈਨਸ਼ਨ ਆ, ਸੈਕਸ ਵੀਕਨੈਸ ਆ।
ਜੀ। ਬਿਲਕੁਲ। ਜੀ। ਜੀ। ਹੂੰ ਹੂੰ। ਹੂੰ। ਜੀ।
ਅਸੀਂ ਨਾ ਸਾਰੀਆਂ ਚੀਜ਼ਾਂ 'ਤੇ ਹੀ ਬੜਾ ਵਿਧੀਵਤ ਵਰਕ ਕੀਤਾ ਹੋਇਆ।
ਮਤਲਬ ਆਯੁਰਵੈਦਿਕ ਤਰੀਕੇ ਦੇ ਨਾਲ ਹੀ ਤੇ ਨੈਚੁਰਲ ਤਰੀਕੇ ਦੇ ਨਾਲ ਛੱਡਿਆ ਜਾਊ ਨਸ਼ਾ।
ਬਿਲਕੁਲ ਨੈਚੁਰਲ ਤਰੀਕੇ ਦੇ ਨਾਲ, ਹਾਂ ਬਿਲਕੁਲ ਹਾਂਜੀ। ਇਹਨੂੰ ਡੋਜ਼ ਘਟਾ ਕੇ ਨਸ਼ਾ ਛੁਡਾ ਦਿੰਦੇ ਹਾਂ ਅਸੀਂ।
ਜੀ।
ਮੈਂ ਤਾਂ ਕਈਆਂ ਨੂੰ ਸਮਝਾ ਕੇ ਵੀ ਨਸ਼ਾ ਛੁਡਾ ਦਿੰਦਾ ਹਾਂ, ਅਤੇ ਇਸ ਤਰ੍ਹਾਂ ਕਰਕੇ ਮਤਲਬ ਆਪਣੀ ਕਾਮਯਾਬੀ ਦਾ ਰਾਜ ਹੈਗਾ।
ਹੂੰ ਹੂੰ ਹੂੰ। ਸਰ, ਜਿਵੇਂ ਫਿਰ ਕੋਈ ਨੁਕਸਾਨ ਵਗੈਰਾ ਤਾਂ ਨਹੀਂ ਹੁੰਦਾ ਇਹ ਚੀਜ਼ ਦਾ ਜਿਹੜਾ ਤੁਸੀਂ ਕਹਿੰਦੇ ਹੋ ਵੀ ਇਹ ਅਸੀਂ ਆਯੁਰਵੈਦਿਕ ਨਾਲ ਨਸ਼ਾ ਛੁਡਵਾ ਰਹੇ ਹਾਂ?
ਨਹੀਂ ਵੀਰੇ, ਕੋਈ ਆਯੁਰਵੈਦਿਕ ਦਾ ਕਿਸੇ ਨੂੰ ਅੱਜ ਤੱਕ ਮੇਰੇ ਕੋਲ ਤਾਂ, ਹਾਂ ਕਿਸੇ ਨੂੰ ਮਾੜੀ ਮੋਟੀ ਕੋਈ ਅਲਰਜੀ ਹੋ ਜਾਣੀ, ਇੱਦਾਂ ਦੀ ਛੋਟੀਆਂ ਮੋਟੀਆਂ ਕੰਪਲੀਕੇਸ਼ਨਾਂ ਹੋ ਸਕਦੀਆਂ, ਪਰ ਨਹੀਂ ਕਿਸੇ ਨੂੰ ਕੋਈ ਅਲਰ ਇੱਦਾਂ ਦਾ ਕੋਈ ਨੁਕਸਾਨ ਨਹੀਂ, ਸਾਈਡ ਇਫੈਕਟ ਕੋਈ ਨਹੀਂ ਹੈ ਮੈਡੀਸਨ ਦਾ।
ਜੀ। ਸਰ, ਜਿਵੇਂ ਕੋਈ ਤੁਹਾਡੀ ਮੈਡੀਸਨ ਲੈ ਰਿਹਾ ਵਾ, ਕਿਹੜੀਆਂ ਕਿਹੜੀਆਂ ਫਿਰ ਸਮੱਸਿਆਵਾਂ ਆਉਂਦੀਆਂ ਨੇ ਉਹਨੂੰ ਲੈਂਦੇ ਸਮੇਂ ਫਿਰ?
ਦੇਖੋ, ਜਦੋਂ ਸਾਡੇ ਕੋਲ ਮਰੀਜ਼ ਆਉਂਦਾ, ਉਹਨੂੰ ਬੜੀ ਬੇਚੈਨੀ ਹੁੰਦੀ ਆ, ਸਰੀਰ ਟੁੱਟਦਾ, ਤਰੇਲੀਆਂ ਆਉਂਦੀਆਂ, ਨੀਂਦ ਨਹੀਂ ਆਉਂਦੀ, ਉਹਨੂੰ ਕੁਝ ਵੀ ਚੰਗਾ ਨਹੀਂ ਲੱਗਦਾ।
ਜੀ।
ਇੱਕ ਨਸ਼ਈ ਬੰਦੇ ਨੂੰ ਨਸ਼ੇ ਤੋਂ ਸਿਵਾਏ baljinder ਜੀ ਹੋਰ ਕੱਖ ਵੀ ਚੰਗਾ ਨਹੀਂ ਲੱਗਦਾ।
ਠੀਕ ਹੈ। ਬਿਲਕੁਲ।
ਭਾਵੇਂ ਉਹਦੀ ਜਨਾਨੀ ਜਿੰਨੀ ਮਰਜ਼ੀ ਸੋਹਣੀ ਆ, ਬੱਚੇ ਜਿੰਨੇ ਮਰਜ਼ੀ ਸੋਹਣੇ ਨੇ, ਭਾਵੇਂ ਉਹਦੇ ਕੋਲ ਕੋਠੀ, ਗੱਡੀ, ਕਾਰ ਜਾਂ ਜਿੱਡੀ ਵੱਡੀ ਮਰਜ਼ੀ ਜੋਬ ਆ, ਜਦੋਂ ਤੱਕ ਤੁਸੀਂ ਉਹਨੂੰ ਡੋਜ਼ ਨਹੀਂ ਨਾ ਦਿਖਾਓਗੇ ਜਾਂ ਨਹੀਂ ਦਿਓਗੇ, ਉਹਨੂੰ ਕੁਛ ਨਹੀਂ ਚੰਗਾ ਲੱਗਦਾ।
ਹੂੰ ਹੂੰ। ਬਿਲਕੁਲ। ਹੂੰ ਹੂੰ ਹੂੰ। ਜੀ।
ਅਤੇ ਜੋ ਉਹਦੀ ਡੋਜ਼ ਪਰ ਦੇ ਦਿਓ ਤੁਸੀਂ ਤਾਂ ਬਾਗੋ ਬਾਗ ਹੋ ਜਾਂਦਾ।
ਜੀ। ਬਿਲਕੁਲ।
ਅਤੇ ਨੁਕਸਾਨ ਦੀ ਗੱਲ ਕੀਤੀ ਸੀ, ਨੁਕਸਾਨ ਕਰਨ ਦੇ ਨਾਲ ਜਿਵੇਂ ਬੰਦਾ stress, tension, depression, sex weakness ਆ ਜਾਂਦੀ ਆ, ਬਾਡੀ ਸਰੀਰ ਤੁਹਾਡਾ ਕੰਮ ਨਹੀਂ ਕਰਦਾ, ਸਮਾਜਿਕ ਰਿਸ਼ਤੇ ਸਾਡੇ ਟੁੱਟਦੇ ਨੇ, ਸਮਾਜ ਦੇ ਵਿੱਚ ਲੋਕ ਮਤਲਬ ਇੱਕ ਟੇਢੀ ਅੱਖ ਨਾਲ ਦੇਖਿਆ ਜਾਂਦਾ ਨਸ਼ਈ ਬੰਦੇ ਨੂੰ, ਉਹ ਫਿਰ ਬੰਦਾ ਡਿਪਰੈਸਿਵ ਹੋ ਜਾਂਦਾ ਹੈ, ਉਹਦੀ ਜਿਹੜੀ ਆ ਨੀਮ ਪਾਗਲਾਂ ਵਰਗੀ ਹਾਲਤ ਉਹਦੀ ਹੋ ਜਾਂਦੀ ਆ।
ਜੀ। ਹੂੰ ਹੂੰ ਹੂੰ। ਜੀ। ਹੂੰ ਹੂੰ ਹੂੰ। ਬਿਲਕੁਲ। ਜੀ। ਮਤਲਬ ਇਹ ਚੀਜ਼ਾਂ ਨਿਕਲ ਸਕਦਾ ਬੰਦਾ ਹੁਣ।
ਹਾਂ, ਜਦੋਂ ਅਸੀਂ ਮੈਡੀਸਨ ਸ਼ੁਰੂ ਕਰਦੇ ਹਾਂ, ਫਿਰ ਜਿਹੜੀਆਂ ਇਹ ਚੀਜ਼ਾਂ ਉਹਦੀਆਂ ਉਹਦਾ ਸਰੀਰ ਮਤਲਬ ਜਿਹੜੀ ਬਾਡੀ ਆ ਉਹ ਰਿਕਵਰ ਕਰਦੇ ਹਾਂ, ਡੀਟੌਕਸ ਕਰਦੇ ਹਾਂ ਆਪਾਂ।
ਹੂੰ ਹੂੰ ਹੂੰ। ਜੀ।
ਭੁੱਖ ਨਹੀਂ ਲੱਗਦੀ ਉਹਨੂੰ ਨਾਲ ਅਸੀਂ ਲੀਵਰ ਟੋਨਿਕ ਦਿੰਦੇ ਹਾਂ, ਨੀਂਦ ਨਹੀਂ ਆਉਂਦੀ ਉਹਨੂੰ ਨਾਲ ਮੈਡੀਸਨ ਦੇ ਨਾਲ ਨੀਂਦ ਬੜੀ ਸੋਹਣੀ ਆ ਜਾਂਦੀ ਆ।
ਜੀ। ਜੀ।
ਜਿਹੜੀ ਸਟਰੈਸ ਆ, ਟੈਨਸ਼ਨ ਆ, ਜਿਹੜੇ ਥੋਟ ਨੇ ਉਹਦੇ ਦਿਮਾਗ ਚੱਲਦਾ ਰਹਿੰਦਾ ਚੌਵੀ ਘੰਟੇ ਬੰਦੇ ਦਾ ਵੀ ਮੈਂ ਆਹ ਕਰਨਾ, ਇੱਥੋਂ ਲੈਣਾ, ਆਹ ਦੇਣਾ, ਉਹ ਦੇਣਾ, ਉਹ ਚੀਜ਼ਾਂ ਅਸੀਂ ਥੋਟ 'ਤੇ ਵੀ ਬੜਾ ਕੰਮ ਕੀਤਾ ਹੋਇਆ, ਥੋਟ ਵੀ ਕੰਟਰੋਲ ਕਰਦੇ ਹਾਂ ਪੇਸ਼ੈਂਟ ਦਾ।
ਹੂੰ ਹੂੰ ਹੂੰ। ਜੀ। ਬਿਲਕੁਲ। ਸਰ, ਬੜੇ ਲੋਕਾਂ ਦਾ ਨਸ਼ਾ ਛੁਡਵਾ ਚੁੱਕੇ ਹੋਵੋਗੇ, ਪਰ ਵਾ ਨਾ ਇਹ ਚੀਜ਼ ਮੈਨੂੰ ਪ- ਲੱਗ ਰਿਹਾ ਵੀ ਯਾਰ ਪੁੱਛਾਂ ਤੁਹਾਨੂੰ ਵੀ ਪਹਿਲਾ ਪੇਸ਼ੈਂਟ ਤੁਹਾਡੇ ਕੋਲ ਕਿਹੜਾ, ਪਹਿਲਾ ਮਰੀਜ਼ ਕਿਹੜਾ ਸੀ ਜਿਹਦਾ ਨਸ਼ਾ ਛੁਡਵਾਇਆ ਸੀ ਤੁਸੀਂ?
baljinder ਜੀ, ਪ੍ਰੈਕਟਿਸ ਤਾਂ ਮੇਰੀ ਛਿਆਨਵੇਂ ਸਤਾਨਵੇਂ ਸ਼ੁਰੂ ਆ ਤੋਂ ਸਾਡੇ ਕੋਲ ਇੱਥੇ ਟ੍ਰਡੀਸ਼ਨ ਨਸ਼ੇ ਆਮ ਜਿਵੇਂ ਸ਼ਰਾਬ ਵਾਲੇ ਹੋਏ ਜਾਂ ਭੁੱਕੀ ਅਫੀਮ ਵਾਲੇ ਸੀ।
ਜੀ।
ਦੋ ਕੁ ਹਜ਼ਾਰ ਦੇ ਵਿੱਚ ਮੇਰੇ ਕੋਲ ਦਿੱਲੀ ਤੋਂ ਇੱਕ ਵੀਰ ਸੀਗਾ, ਉਹ ਸਮੈਕ ਲੈਂਦਾ ਸੀ।
ਜੀ।
ਉਦੋਂ ਸਮੈਕ ਦਿੱਲੀ ਦੇ ਵਿੱਚ ਹੀ ਪੇਪਰ ਦੇ ਨਾਲ ਮਿਲਦੀ ਸੀ, ਅਤੇ ਉਦੋਂ ਮੈਂ ਉਹਦਾ ਇਲਾਜ ਕੀਤਾ ਸੀ।
ਹੂੰ ਹੂੰ ਹੂੰ।
ਯਾਰ ਅੱਜ ਉਹ ਬੰਦਾ
ਠੀਕ ਹੈ ਜੀ।
ਇੱਕ ਸੈਂਟਰ ਚਲਾ ਰਿਹਾ ਪੰਜਾਬ ਦੇ ਵਿੱਚ ਔਰ ਮਸ਼ਹੂਰ ਹਸਤੀ ਬਣਿਆ ਹੋਇਆ, ਨਾਂ ਨਹੀਂ ਮੈਂ ਲੈਣਾ ਚਾਹੁੰਦਾ ਵੀਰ ਦਾ, ਮਹਾਰਾਜ ਉਹਨੂੰ ਹੋਰ ਤਰੱਕੀ ਬਖਸ਼ੇ।
ਜੀ।
ਜਿਹੜਾ ਬੰਦਾ ਨਸ਼ਾ ਕਰਦਾ ਸੀ ਆਪ, ਅੱਜ ਉਹ ਜਿਹਦਾ ਮੈਂ ਦੋ ਹਜ਼ਾਰ ਦੇ ਵਿੱਚ, ਦੋ ਹਜ਼ਾਰ ਦੋ ਦੇ ਵਿੱਚ ਉਹ ਬੰਦਾ ਐਨ ਕਲੀਅਰ ਹੋ ਗਿਆ ਸੀ, ਹੁਣ ਉਹ ਇੱਕ ਸੈਂਟਰ ਚਲਾ ਕੇ ਲੋਕਾਂ ਨੂੰ ਮੋਟੀਵੇਸ਼ਨ ਕਰਦਾ ਹੈ।
ਹੂੰ ਹੂੰ ਮਤਲਬ ਬਹੁਤ ਵੱਡੀ ਗੱਲ ਆ ਵੀ ਨਸ਼ਾ ਤੁਸੀਂ ਜਿਹਦਾ ਛੁਡਵਾਇਆ, ਅੱਜ ਲੋਕਾਂ ਦੇ ਨਸ਼ੇ ਛੁਡਵਾ ਰਿਹਾ।
ਇੱਕ ਹੋਰ ਨੇ ਮੇਰੇ ਕੋਲ ਆ, ਦੇਖੋ ਤੁਸੀਂ, ਜਿਵੇਂ ਇਹ ਆਪਣੇ ਵਿਕਰਮ ਸੇਠੀ ਆ, ਚੰਡੀਗੜ੍ਹ ਤੋਂ ਨੌਜਵਾਨ ਆ, ਇਹਨਾਂ ਨੇ ਵੀ ਮੇਰੇ ਕੋਲੋਂ ਮਤਲਬ ਐਡਵਾਈਸ ਵੀ ਲਿੱਤੀ ਸੀ, ਮੈਡੀਸਨ ਵੀ ਖਾਧੀ ਆ।
ਜੀ। ਜੀ। ਬਿਲਕੁਲ ਸਰ। ਜੀ।
ਅੱਜ ਇਹ ਇੱਕ ਨੌਜਵਾਨ ਨਸ਼ਾ ਮੁਕਤ ਮੋਰਚਾ ਬਣਾ ਕੇ ਲੋਕਾਂ ਨੂੰ ਗਾਈਡ ਕਰਦਾ ਹੈ, ਮੁੰਡਿਆਂ ਨੂੰ ਗਾਈਡ ਕਰਦਾ ਹੈ ਨਸ਼ਾ ਛੁਡਾਉਣ ਵਾਸਤੇ, ਉਹਨਾਂ ਨੂੰ ਯੋਗਦਾਨ ਦਿੰਦਾ ਆਪਣਾ, ਲੈਕਚਰ ਦਿੰਦਾ ਹੈ।
ਹੂੰ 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 ਜੀ। ਜੀ। ਹੂੰ ਹੂੰ
ਇੱਥੇ ਤੱਕ ਇਸ ਬੰਦੇ ਨੇ ਕਿਤਾਬ ਲਿਖੀ ਹੈ, ਹੌਸਲਾ ਰੱਖ ਨਸ਼ਾ ਛੱਡ ਮੇਰੇ ਵਾਂਗੂ, ਹੈ ਨਾ?
ਜੀ।
ਮਤਲਬ
ਮਤਲਬ ਬੜੇ ਲੋਕ ਜਿਹੜੇ ਨਸ਼ਾ ਛੱਡ ਚੁੱਕੇ ਨੇ, ਆਹ ਦੇਖੋ ਬਿਲ ਵਿਦ ਕਿਤਾਬਾਂ ਵੀ ਛਾਪ ਚੁੱਕੇ ਉਹਨਾਂ ਲੋਕਾਂ ਦੀਆਂ ਨਾ ਜੀ।
ਬਿਲਕੁਲ ਹਾਂ, ਇਹ ਇਹ ਬੰਦਿਆਂ ਦੇ ਮਤਲਬ ਆਪਾਂ ਟਰੀਟਮੈਂਟ ਇਹੋ ਜਿਹਾ ਦਾ ਕਰ ਚੁੱਕੇ ਹਾਂ।
ਹੁਣ ਜ਼ਿਆਦਾ ਕੋਈ ਕਿੰਨੇ ਕੁ ਲੋਕਾਂ ਦਾ ਨਸ਼ਾ ਛੁਡਵਾ ਚੁੱਕੇ ਹੋ ਹੁਣ ਤੱਕ ਫਿਰ?
ਗਿਣਤੀ ਤਾਂ ਮੈਂ ਦੋ ਤਿੰਨ ਸਾਲ ਤੋਂ ਹੀ ਕਰਨੀ ਸ਼ੁਰੂ ਕੀਤੀ ਆ। ਪਹਿਲਾਂ ਅਸੀਂ ਰਿਕਾਰਡ ਨਹੀਂ ਸੀ ਰੱਖਦੇ।
ਜੀ। ਹੂੰ ਹੂੰ
ਤਿੰਨ ਚਾਰ ਰਜਿਸਟਰ ਤਾਂ ਮੇਰੇ ਆਹ ਪਏ ਟੇਬਲ 'ਤੇ ਪਏ ਆ, ਹੈ ਨਾ, ਅਤੇ ਇੱਕ ਆਹ ਆਹ ਪਿਆ ਆ।
ਉੱਪਰ ਹੀ ਪਏ ਆ। ਲੈ ਵੀ ਦੋਸਤੋ, ਡਾਕਟਰ ਸਾਹਿਬ ਨਾ ਇਹ ਇਹ ਰਿਕਾਰਡ ਆ ਵੀ ਇੰਨੇ ਲੋਕਾਂ ਦਾ ਨਸ਼ਾ ਛੁਡਵਾ ਚੁੱਕੇ ਨੇਗੇ, ਭਾਵੇਂ ਚਿੱਟੇ ਦਾ ਨਸ਼ਾ ਕਰਦਾ ਸੀ, ਸਮੈਕ ਦਾ ਨਸ਼ਾ ਕਰਦਾ ਸੀ ਜਾਂ ਅਫੀਮ, ਭੁੱਕੀ, ਡੋਡੇ, ਕੋਈ ਵੀ ਨਸ਼ਾ ਹੋਵੇ, ਪਹਿਲੇ ਦਿਨ ਦੇ ਵਿੱਚ ਨਸ਼ਾ ਛੁਡਵਾਇਆ ਡਾਕਟਰ ਸਾਹਿਬ ਨੇ।
ਗਿਣਤੀ ਮਿਣਤੀ ਤੁਸੀਂ ਆਪ ਕਰ ਸਕਦੇ ਹੋ।
ਸਰ, ਕਈ ਪੇਸ਼ੈਂਟ ਆਉਂਦੇ ਨੇਗੇ, ਪਰ ਉਹ ਕਹਿੰਦਾ ਯਾਰ ਮੈਨੂੰ ਥੋੜ੍ਹਾ ਟਾਈਮ ਨਸ਼ਾ ਛੱਡਿਆ ਮੈਂ, ਉਸ ਤੋਂ ਬਾਅਦ ਫੇਰ ਲੱਗ ਗਿਆ। ਇਹਦਾ ਕਾਰਨ ਕੀ ਹੁੰਦਾ ਵੀ ਦੁਬਾਰਾ ਨਸ਼ੇ ਦੇ ਵਿੱਚ ਆ ਜਾਂਦੇ ਨੇ ਉਹ?
ਉਹਦੇ ਲਈ ਨਾ ਪਰਿਵਾਰ ਕਈ ਵਾਰੀ ਸਹਿਯੋਗ ਨਹੀਂ ਬਹੁਤਾ ਕਰਦਾ, ਮਰੀਜ਼ ਨੂੰ ਡੀਗਰੇਡ ਕੀਤਾ ਜਾਂਦਾ ਹੈ।
ਜੀ।
ਦੇਖੋ, ਇਹ ਇੱਕ ਮਰੀਜ਼ ਦੀ ਜਿਹੜੀ ਮਨੋਦਸ਼ਾ ਉਹਨੂੰ ਸਮਝਣ ਦੀ ਵੀ ਜ਼ਰੂਰਤ ਹੈ।
ਬਿਲਕੁਲ।
ਪਰਿਵਾਰ ਦੀ ਵੀ ਅਸੀਂ ਕਾਉਂਸਲਿੰਗ ਕਰਦੇ ਹਾਂ, ਉਹਨੂੰ ਕਹਿੰਦੇ ਵੀ ਇਹਨੂੰ ਕੋਆਪਰੇਟ ਕਰਨਾ, ਜੋ ਉਹਨੂੰ ਸੁਵਿਧਾ ਚਾਹੀਦੀ ਹੈ ਉਹ ਦਿਓ, ਉਹਨੂੰ ਮਤਲਬ ਨਫ਼ਰਤ ਦੇ ਨਾਲ ਨਾ ਦੇਖੋ।
ਹੂੰ ਹੂੰ ਜੀ।
ਜਿਵੇਂ ਆਪਾਂ ਇੱਕ ਆਮ ਮਰੀਜ਼ ਦਾ ਟਰੀਟਮੈਂਟ ਕਰਦੇ ਹਾਂ ਨਾ ਜੀ, ਕੋਈ ਬਿਮਾਰ ਹੈ ਉਹਨੂੰ ਹਮਦਰਦੀ ਨਾਲ ਪੇਸ਼ ਆਉਂਦੇ, ਇਸੇ ਤਰ੍ਹਾਂ ਨਸ਼ਈ ਬੰਦੇ ਦੇ ਨਾਲ ਵੀ ਆਪਾਂ ਹਮਦਰਦੀ ਨਾਲ ਪੇਸ਼ ਆਈਏ ਅਤੇ ਉਹਨੂੰ ਕੋਆਪਰੇਟ ਕਰੀਏ।
ਹੂੰ ਹੂੰ ਜੀ।
ਬਾਕੀ ਉਹਦੀ ਜਿਹੜੀ ਧਿਆਨ ਉਹਦਾ ਉਹਨੂੰ ਕਨਵਰਟ ਕਰੀਏ, ਉਹਨੂੰ ਕਿਸੇ ਸੋਸ਼ਲ ਐਕਟੀਵਿਟੀ ਦੇ ਵਿੱਚ, ਕਿਸੇ ਧਾਰਮਿਕ ਦੇ ਵਿੱਚ, ਕੋਈ ਸਿਹਤ ਨੂੰ ਸੰਭਾਲਣ ਵਾਸਤੇ ਆ, ਬਸ ਇਸ ਤਰ੍ਹਾਂ ਦੀਆਂ ਪਰਿਵਾਰਕ ਗਤੀਵਿਧੀਆਂ ਉਹਨਾਂ 'ਚ ਸ਼ਾਮਲ ਕਰਨਾ ਸ਼ੁਰੂ ਕਰ ਦਿਓ ਅਤੇ ਮਰੀਜ਼ ਆਪਣੇ ਆਪ ਠੀਕ ਹੋ ਜਾਂਦਾ।
ਠੀਕ ਹੈ। ਹੂੰ ਹੂੰ ਜੀ। ਹੂੰ ਹੂੰ ਜੀ। ਅੱਛਾ, ਜੇਕਰ ਕੋਈ ਨਸ਼ਾ ਛੱਡਣ ਜਿਹਨੇ ਮਨ ਬਣਾਇਆ, ਉਹ ਤੁਹਾਨੂੰ ਸਿੱਧਾ ਫੋਨ ਵੀ ਕਰ ਸਕਦਾ, ਤੁਹਾਡੇ ਕੋਲ ਪਹੁੰਚ ਵੀ ਸਕਦਾ ਉਰੇ ਤੁਹਾਡੇ?
ਬਿਲਕੁਲ, ਲੋਕ ਆਉਂਦੇ ਨੇ ਜੀ।
ਜੀ।
ਆਹ ਤੋਂ ਪਹਿਲਾਂ ਹੁਣ ਵੀ ਫੋਨ ਚੱਲ ਰਹੇ ਸੀ ਮੇਰੇ, ਹੁਣ ਮੈਂ ਸਾਇਲੈਂਟ ਕੀਤੇ ਆ ਫੋਨ, ਤਾਂ ਕਾਲਾਂ ਸਾਰਾ ਦਿਨ ਚੱਲਦੀਆਂ ਰਹਿੰਦੀਆਂ ਨੇ।
ਹੂੰ ਹੂੰ
ਮਤਲਬ ਆਪ ਵੀ ਮਰੀਜ਼ ਆ ਸਕਦਾ ਜੇ ਕਿਸੇ ਨੇ ਆਪਣੇ ਘਰ ਬੈਠਿਆਂ ਦਵਾਈ ਮੰਗਵਾਉਣੀ ਆ, ਉਹਨੂੰ ਅਸੀਂ ਘਰ ਬੈਠਿਆਂ ਵੀ ਦਵਾਈ ਭੇਜ ਸਕਦੇ, ਪ੍ਰੋਵਾਈਡ ਕਰਵਾ ਸਕਦੇ ਹਾਂ ਉਹਨਾਂ ਸ਼ਹਿਰ 'ਚ।
ਜੀ। ਹੂੰ ਸਰ, ਜਿਵੇਂ ਕੋਈ ਨਸ਼ਾ ਕਰਦਾ, ਉਹ ਸੋਚਦਾ ਹੋ ਵੀ ਯਾਰ ਨਹੀਂ ਮੈਨੂੰ ਤੋੜ ਲੱਗੂਗੀ, ਮੈਂ ਕਹਿੰਦਾ ਜੇ ਕੋਈ ਬਿਨਾਂ ਨਸ਼ਾ ਕੀਤੇ ਇੱਥੇ ਆ ਜਾਵੇ, ਮੈਨੂੰ ਤੋੜ ਵੀ ਚਾਹੇ ਤੋੜ 'ਚ ਵੀ ਆ ਜਾਵੇ, ਉਹਨੂੰ ਇੱਥੇ ਹੀ ਪਹਿਲੇ ਦਿਨ ਹੀ ਠੀਕ ਕਰਕੇ ਭੇਜੋਗੇ ਫਿਰ?
ਮੈਂ ਤਾਂ ਅਕਸਰ ਹੀ ਕਹਿੰਦਾ ਹੁੰਦਾ baljinder ਸਿੰਘ ਜੀ ਵੀ ਸੋਸ਼ਲ ਮੀਡੀਆ 'ਤੇ ਬੜੇ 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 ਬਰੋਡਕਾਸਟ ਵੀ ਮੇਰੇ ਕਾਫੀ ਹੋ ਚੁੱਕੇ ਆ, ਮਤਲਬ ਵੀ ਤੁਸੀਂ ਆਓ ਯਾਰ, ਜਿਸ ਬੰਦੇ ਨੂੰ ਭਰੋਸਾ ਨਹੀਂ ਨਾ ਹੈ ਉਹ ਆਵੇ, ਇੱਥੇ ਬੈਠ ਕੇ ਦਵਾਈ ਖਾਵੇ, ਘੰਟਾ ਬਿਠਾਵਾਂਗੇ ਉਹਨੂੰ, ਘੰਟੇ ਬਾਅਦ ਇਹ ਮਰੀਜ਼ ਜਿਹੜਾ ਲਿਟਦਾ ਆਉਂਦਾ, ਟੁੱਟਿਆ ਭੱਜਿਆ ਆਉਂਦਾ ਆ, ਜਿੱਥੋਂ ਬੈਠਿਆ ਨਹੀਂ ਜਾਂਦਾ, ਸਫ਼ਰ ਨਹੀਂ ਕੀਤਾ ਜਾਂਦਾ, ਘੰਟੇ ਕੁ ਬਾਅਦ ਬੰਦਾ ਉਹ ਕਹਿ ਦਿੰਦਾ ਵੀ ਚਲੋ ਯਾਰ ਮੈਂ ਬਿਲਕੁਲ ਠੀਕ ਹਾਂ, ਦਵਾਈ ਦਿਓ ਜੀ ਮੈਂ ਜਾਵਾਂ।
ਜੀ। ਜੀ। ਹੂੰ ਹੂੰ ਜੀ। ਹੂੰ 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 ਜੀ। ਕੋਈ ਵੀ ਨਸ਼ਾ ਵਾਲਾ ਹੋਵੇ, ਭਾਵੇਂ ਚਿੱਟਾ, ਸਮੈਕ, ਭੁੱਕੀ ਵਾਲਾ।
ਜਿੱਡੀ ਮਰਜ਼ੀ ਡੋਜ਼ ਹੋਵੇ, ਜਿਹੜਾ ਮਰਜ਼ੀ ਨਸ਼ਾ ਹੋਵੇ ਔਰ ਜਿੰਨਾ ਮਰਜ਼ੀ ਲੈਂਦਾ ਹੋਵੇ, ਜਿਹੜੀ ਮਰਜ਼ੀ ਮਰੀ- ਉਮਰ ਦਾ ਮਰੀਜ਼ ਹੋਵੇ, ਜਿੰਨੇ ਮਰਜ਼ੀ ਸਾਲ ਤੋਂ ਨਸ਼ਾ ਕਰਦਾ ਹੋਵੇ, ਬਸ ਮਨ ਦੇ ਵਿੱਚ ਉਹਨੇ ਧਾਰਿਆ ਹੋਵੇ ਕਿ ਮੈਂ ਨਸ਼ਾ ਛੱਡਣਾ ਹੈ।
ਜੀ। ਬਿਲਕੁਲ। ਜੀ। ਸਰ ਆਉਣਾ ਕਿੱਥੇ ਪਊ, ਇਹ ਆਉਣਾ ਕਿੱਥੇ ਪਊ ਹੁਣ ਇਹ ਦੱਸੀ ਪਹਿਲਾਂ ਤਾਂ।
ਸਮੱਸਿਆ ਕੁੰਡਲਸ ਕਲੀਨਿਕ, ਮੇਨ ਬਾਜ਼ਾਰ ਬੇਲਾ, ਨੇੜੇ ਸ਼੍ਰੀ ਚਮਕੌਰ ਸਾਹਿਬ, ਜ਼ਿਲ੍ਹਾ ਰੋਪੜ ਆ।
ਜੀ। ਜੀ।
ਤੇ ਫੋਨ ਨੰਬਰ ਸਾਡਾ ਚੁਰਾਨਵੇਂ ਛੇ ਸੌ ਛੱਤੀ ਛਿਆਨਵੇਂ ਸੱਤ ਸੌ ਚੌਂਹਠ ਆ, ਚੁਰਾਨਵੇਂ ਛੇ ਸੌ ਛੱਤੀ ਇਕਵੰਜਾ ਇਕਾਹਠ ਪੰਜ ਸੌ ਚੁਰੰਜਾ।
ਜੀ। ਸੋ ਧੰਨਵਾਦ ਸਰ, ਮੈਂ ਕਹਿੰਦਾ ਬਹੁਤ ਵਧੀਆ ਗੱਲਾਂ ਬਾਤਾਂ ਹੋਈਆਂ ਨੇ, ਬੜੀਆਂ ਦੁਆਵਾਂ ਤੁਹਾਨੂੰ ਲੋਕ ਦੇ ਕੇ ਜਾਂਦੇ ਨੇਗੇ ਜਿਨ੍ਹਾਂ ਨੂੰ ਨਸ਼ਾ ਤੁਸੀਂ ਹੁਣ ਤੱਕ ਛੁਡਵਾ ਚੁੱਕੇ ਹੋ।
ਬਿਲਕੁਲ, ਚਲੋ ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਵੀ ਜਿਵੇਂ ਕਹਿੰਦੇ ਹੁੰਦੇ ਆ ਵੀ ਤੁਧ ਆਗੈ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨਾ ਜਾਣੈ ਮੇਰਾ।
ਜੀ। ਬਿਲਕੁਲ।
ਅਕਾਲ ਪੁਰਖ ਵਾਹਿਗੁਰੂ ਦੀ ਗੁਰੂ ਸਾਹਿਬ ਦੀ ਬਖਸ਼ਿਸ਼ ਸਦਕਾ ਹੀ ਹੈ ਚੱਲ ਰਿਹਾ।
ਬਿਲਕੁਲ। ਧੰਨਵਾਦ ਸਰ। ਸੋ ਬਿਲਕੁਲ ਦੋਸਤੋ, ਅੱਜ ਨਾ ਬੇਲਾ ਦੇ ਵਿੱਚ ਪਹੁੰਚਿਆ, ਡਾਕਟਰ ਸਾਹਿਬ ਦੇ ਨਾਲ ਗੱਲਬਾਤ ਕਰਵਾਈ ਵੀ ਪਹਿਲੇ ਦਿਨ ਤੋਂ ਤੁਸੀਂ ਨਸ਼ਾ ਛੱਡ ਚਾ- ਅ, ਸਕਦੇ ਹੋ, ਚਾਹੇ ਤੁਸੀਂ ਤੋੜ ਦੇ ਵਿੱਚ ਬੈਠੇ ਹੋ, ਇੱਕ ਵਾਰ ਇੱਥੇ ਆ ਜਾਓ, ਪਹਿਲੇ ਦਿਨ ਹੀ ਤੁਹਾਡਾ ਨਸ਼ਾ ਛਡਵਾ ਕੇ ਇੱਥੋਂ ਬਿਨਾਂ ਤੋੜ ਤੋਂ ਨਸ਼ਾ ਛਡਵਾਇਆ ਜਾਊ।
ਬਹੁਤ।
ਕੋਈ ਵੀ ਭਾਵੇਂ ਸਮੈਕ ਦਾ, ਭੁੱਕੀ ਦਾ, ਡੋਡੇ, ਸ਼ਰਾਬ, ਅਫੀਮ, ਕੋਈ ਵੀ ਨਸ਼ਾ, ਵੱਡੇ ਤੋਂ ਵੱਡਾ ਨਸ਼ਾ ਹੋਵੇ, ਪਹਿਲੇ ਦਿਨ ਹੀ ਛਡਵਾਇਆ ਜਾਊਗਾ। ਨੰਬਰ ਸਕਰੀਨ ਉੱਪਰ ਦਿੱਤੇ ਹੋਏ ਨੇ ਤੇ ਕਿਰਪਾ ਕਰਕੇ ਨਾ ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ। ਸ਼ੇਅਰ ਤਾਂ ਕਰਨੀ ਆ ਵੀ ਯਾਰ ਕਿਸੇ ਦਾ ਪਰਿਵਾਰ ਅ, ਪਰਿਵਾਰ ਦਾ ਜੀ ਆ ਜਿਹੜਾ ਅ, ਨਸ਼ੇ ਦੀ ਦਲਦਲ ਦੇ ਵਿੱਚ ਕਿਤੇ ਖਤਮ ਨਾ ਹੋ ਜਾਵੇ, ਤਾਂ ਕਰਕੇ ਵੀਡੀਓ ਸ਼ੇਅਰ ਕਰਵਾਉਣੀ ਆ। ਸੋ ਜੁੜੇ ਰਹੋ Love Punjab channel ਦੇ ਨਾਲ, ਕੈਮਰਾ ਪਰਸਨ ਪ੍ਰਿੰਸ ਦੇ ਨਾਲ। ਧੰਨਵਾਦ।